ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਭਾਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਆ ਤੁਸੀਂ ਸਾਰੇ ਵਧੀਆ ਹੋਵੋਗੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਪ੍ਰਾਹੁਣਿਆਂ ਨੂੰ ਤੇਲ ਚੋ ਕੇ ਦਹਿਲੀਜ਼ ਚੜਾਇਆ ਗਿਆ। ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹੋਏ ਮੁਲਕ ਰਾਜ ਤੇ ਰਾਣੀ ਬੈਠਕ ਵਿੱਚ ਲੈ ਗਏ। ਮਗਰੋਂ ਸ਼ਰਬਤ ਪਿਲਾ ਕੇ ਮੁਲਕ ਰਾਜ ਉਹਨਾਂ ਨਾਲ ਗੱਲਬਾਤ ਕਰਨ ਲੱਗਿਆ। ਦਲੇਰ ਬੜੀ ਸਾਦੀ ਜਿਹੀ ਤਿਆਰ ਹੋਈ ਸੀ। ਵੈਸੇ ਉਸ ਨੂੰ ਤਿਆਰ ਹੋਣ ਦੀ ਜ਼ਿਆਦਾ ਜ਼ਰੂਰਤ ਵੀ ਨਹੀਂ ਸੀ, ਪਰ ਫਿਰ ਵੀ ਅੱਜ ਨਵਾਂ ਸੂਟ ਪਾ ਕੇ ਉਹ ਤਿਆਰ ਹੋ ਗਈ ਸੀ। ਚਾਹ ਪਾਣੀ ਦਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸੀ। ਫਰੋਜ਼ ਨੇ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ ਰਹਿਣ ਦਿੱਤੀ। ਰਾਣੀ ਵੱਲ ਫਰੋਜ਼ ਨੇ ਇਸ਼ਾਰਾ ਕਰਦੀ ਦਲੇਰ ਨੂੰ ਲਿਆਉਣ ਲਈ ਕਿਹਾ ਤਾਂ ਰਾਣੀ ਸਿਰ ਹਿਲਾਉਂਦੀ ਚਲੀ ਗਈ। ਕੁਝ ਘਬਰਾਹਟ ਆਰਵ ਦੇ ਮਨ ਵਿੱਚ ਵੀ ਚੱਲ ਰਹੀ ਸੀ, ਚਾਹੇ ਉਸ ਦਾ ਦੂਜਾ ਵਿਆਹ ਹੀ ਸੀ। ਰਾਣੀ ਗਈ ਤੇ ਕਾਫੀ ਦੇਰ ਬਾਅਦ ਉਸ ਦਾ ਰੰਗ ਉੱਡਿਆ ਸੀ ਤੇ ਉਹ ਨਿੰਮੀ ਨੂੰ ਇਸ਼ਾਰੇ ਨਾਲ ਬਾਹਰ ਬੁਲਾਉਣ ਲੱਗੀ। ਨਿੰਮੀ ਨੂੰ ਜਦੋਂ ਉਸਨੇ ਇੰਜ ਬੁਲਾਇਆ ਤਾਂ ਉਹ ਵੀ ਘਬਰਾ ਗਈ। ਕੀ ਹੋਇਆ ਭਰਜਾਈ? ਉਸਨੇ ਹੌਲੀ ਜਿਹੀ ਪੁੱਛਿਆ। ਹੋਣਾ ਕੀ, ਆ ਦਲੇਰ ਦੇ ਸਾਰੇ ਕੰਮ ਪੁੱਠੇ ਹੁੰਦੇ ਨੇ, ਰਾਣੀ ਨੇ ਰੋਣ ਹੱਕੀ ਹੁੰਦੇ ਕਿਹਾ। ਹਾਏ ਹਾਏ, ਭੱਜ ਤਾਂ ਨਹੀਂ ਗਈ? ਨਿੰਮੀ ਨੇ ਛਾਤੀ ਤੇ ਹੱਥ ਰੱਖਦੀ ਕਿਹਾ। ਹਾਏ ਨਹੀਂ ਭੈਣ ਜੀ, ਉਹ ਕਹਿੰਦੀ ਪਹਿਲੇ ਉਹ ਇਕੱਲੇ ਮੁੰਡੇ ਨੂੰ ਮਿਲਣਾ ਚਾਹੁੰਦੀ ਆ। ਕੀ? ਇਹ ਕੀ ਗੱਲ ਹੋਈ? ਇਸ ਕੁੜੀ ਦੇ ਪੁੱਠੇ ਚਾਲੇ ਰਹੇ, ਕਦੇ ਇਸ ਨੇ ਕੋਈ ਸਿੱਧੀ ਗੱਲ ਨਾ ਕੀਤੀ। ਦੱਸ ਮੈਂ ਹੁਣ ਕੀ ਕਰਾਂ? ਕਹਿੰਦੀ ਨਿੰਮੀ ਮੱਥੇ ਨੂੰ ਹੱਥ ਮਾਰਨ ਲੱਗ ਗਈ। ਭੂਆ ਉਹਨਾਂ ਨੂੰ ਦੇਖ ਰਹੀ ਸੀ ਤੇ ਫਰੋਜ਼ ਵੀ। ਫਰੋਜ਼ ਬਾਹਰ ਆ ਗਈ। ਰਾਣੀ ਨੇ ਫਰੋਜ਼ ਨੂੰ ਸਾਰੀ ਗੱਲ ਦੱਸ ਦਿੱਤੀ। ਫਰੋਜ਼ ਦਲੇਰ ਦੇ ਕਮਰੇ ਵਿੱਚ ਗਈ ਤਾਂ ਭੂਆ ਵੀ ਉੱਠ ਕੇ ਆ ਗਈ। ਨਿੰਮੀ ਕੋਲੋਂ ਪੁੱਛਣ ਤੇ ਉਸਨੇ ਸਾਰੀ ਗੱਲ ਦੱਸੀ ਤਾਂ ਭੂਆ ਨੇ ਕਿਹਾ ਕਿ ਮੈਂ ਮਿਲ ਸਕਦੀ ਹਾਂ ਤੁਹਾਡੀ ਦਲੇਰ ਨੂੰ। ਫਰੋਜ਼ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਭੂਆ ਨੂੰ ਲੈ ਕੇ ਦਲੇਰ ਦੇ ਕਮਰੇ ਵਿੱਚ ਚਲੇ ਗਈ। ਭੂਆ ਨੇ ਕਮਰੇ ਵਿੱਚ ਵੜ ਜਦੋਂ ਦਲੇਰ ਨੂੰ ਦੇਖਿਆ ਤਾਂ ਦੇਖਦੀ ਹੀ ਰਹਿ ਗਈ। ਦਲੇਰ ਨੇ ਫਰੋਜ਼ ਵੱਲ ਦੇਖਿਆ ਤਾਂ ਉਸਨੇ ਕਿਹਾ, ਆਰਵ ਦੀ ਭੂਆ ਜੀ ਨੇ। ਦਲੇਰ ਨੇ ਹੱਥ ਜੋੜ ਉਹਨਾਂ ਦਾ ਸਤਿਕਾਰ ਕੀਤਾ। ਮੁਸਕਰਾਉਂਦੇ ਹੋਏ ਭੂਆ ਨੇ ਕਿਹਾ, ਕੋਈ ਗੱਲ ਨਹੀਂ, ਜਿਵੇਂ ਦਲੇਰ ਕਹੇ, ਮਿਲ ਲੈਣ ਦਿਓ ਇਸ ਨੂੰ ਪਹਿਲਾਂ ਆਰਵ ਨਾਲ, ਫਿਰ ਅਸੀਂ ਮਿਲਦੇ ਹਾਂ ਆਪਣੀ ਧੀ ਨੂੰ। ਤੇ ਦਲੇਰ ਦੇ ਸਿਰ ਤੇ ਪਿਆਰ ਦਿੰਦੀ ਭੂਆ ਚਲੀ ਗਈ। ਭੂਆ ਦੀ ਗੱਲ ਸੁਣ ਰਾਣੀ ਤੇ ਨਿੰਮੀ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗ ਗਈਆਂ ਤੇ ਫਰੋਜ਼ ਨੇ ਅੱਖਾਂ ਅੱਖਾਂ ਵਿੱਚ ਭੂਆ ਵੱਲ ਦੇਖਦੀ ਉਸ ਦਾ ਧੰਨਵਾਦ ਕੀਤਾ। ਦਲੇਰ ਦੇ ਚਿਹਰੇ ਤੇ ਇੱਕ ਸੰਜੀਦਗੀ ਸੀ ਤੇ ਅੱਖਾਂ ਵਿੱਚ ਜਿਵੇਂ ਕੋਈ ਤੂਫਾਨ। ਉਸ ਨੂੰ ਜਿਵੇਂ ਕੋਈ ਡਰ ਨਹੀਂ ਸੀ, ਪਰ ਉਹ ਕੋਈ ਫੈਸਲਾ ਕਰਨ ਲਈ ਤਿਆਰ ਸੀ। ਉਹ ਆਪਣੇ ਕਮਰੇ ਵਿੱਚ ਲੱਗੇ ਬੈੱਡ ਤੇ ਬੈਠ ਗਈ, ਜਿਸ ਦੇ ਸਾਹਮਣੇ ਦੋ ਕੁਰਸੀਆਂ ਸੀ ਤੇ ਵਿਚਕਾਰ ਮੇਜ਼। ਭੂਆ ਨੇ ਜਾ ਕੇ ਗੱਲ ਕਰ ਲਈ ਸੀ ਤੇ ਆਰਵ ਨੂੰ ਪਹਿਲਾਂ ਮਿਲਣ ਲਈ ਦਲੇਰ ਦੇ ਕੋਲ ਫਰੋਜ਼ ਹੀ ਲੈ ਕੇ ਗਈ। ਫਰੋਜ਼ ਨੇ ਆਰਵ ਵੱਲ ਦੇਖਦੇ ਕਿਹਾ, ਜੇ ਮਾਲਕ ਨੂੰ ਮਨਜ਼ੂਰ ਹੋਇਆ ਤਾਂ ਸਭ ਠੀਕ ਹੀ ਹੋਵੇਗਾ। ਮੇਰੀ ਧੀ ਕਰੋੜਾਂ ਵਿੱਚ ਇੱਕ ਆ ਪੁੱਤ, ਕੋਈ ਕਮੀ ਨਹੀਂ ਉਸ ਵਿੱਚ। ਆਰਵ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਅੰਦਰ ਚਲਾ ਗਿਆ। ਦਲੇਰ ਨੂੰ ਦੇਖਦਾ ਉਹ ਅੱਗੇ ਵਧਿਆ ਤੇ ਦਲੇਰ ਨੇ ਸਿਰ ਹਿਲਾਉਂਦੇ ਉਸ ਨੂੰ ਕੁਰਸੀ ਤੇ ਬੈਠਣ ਦਾ ਇਸ਼ਾਰਾ ਕੀਤਾ। ਫੈਸਲਾ ਕੀ ਆ?
ਕਦੇ ਕੋਈ ਸਮਾਂ ਤੁਹਾਨੂੰ ਰੋਕ ਕੇ ਬੰਨ੍ਹ ਲੈਂਦਾ ਤੇ ਤੁਸੀਂ ਤਕਲੀਫ ਵਿੱਚ ਹੁੰਦੇ ਹੋਏ ਵੀ, ਚਾਹ ਕੇ ਵੀ ਉਸ ਤੋਂ ਨਿਕਲ ਨਹੀਂ ਪਾਉਂਦੇ। ਇਹ ਜਾਣਦੇ ਹੋਏ ਵੀ ਕਿ ਤਕਲੀਫ ਬਹੁਤ ਹੋਵੇਗੀ, ਅਸੀਂ ਅੱਗੇ ਵਧਦੇ ਹਾਂ ਦਿਲ ਤੋਂ, ਜਜ਼ਬਾਤਾਂ ਤੋਂ, ਰੂਹ ਤੋਂ, ਰਿਸ਼ਤੇ ਅਹਿਸਾਸਾਂ ਤੋਂ ਤੇ ਫਿਰ ਖੁਦ ਨੂੰ ਫਨਾ ਕਰ ਜੋ ਪਛਤਾਓ ਫੈਸਲਾ ਹੋ ਨਿਪਟਦਾ। ਇਹ ਫੈਸਲਾ ਦਲੇਰ ਕਰਕੇ ਬੈਠੀ ਸੀ। ਆਰਵ ਆ ਕੇ ਉਸਦੇ ਚਿਹਰੇ ਵੱਲ ਦੇਖਦਾ ਸਾਹਮਣੇ ਬੈਠ ਗਿਆ। ਦਲੇਰ ਨੇ ਉਸ ਵੱਲ ਦੇਖਦੇ ਕਿਹਾ, ਮੇਰਾ ਨਾਮ ਦਲੇਰ ਆ ਤੇ ਸਮਝ ਸਕਦੀ ਹਾਂ ਕਿ ਤੁਹਾਨੂੰ ਤੁਹਾਡੇ ਪਰਿਵਾਰ ਤੋਂ ਪਹਿਲਾਂ ਮਿਲਣ ਲਈ ਕਹਿਣਾ ਤੁਹਾਨੂੰ ਕੁਝ ਅਟਪਟਾ ਲੱਗਿਆ ਹੋਵੇਗਾ। ਆਰਵ ਨੇ ਮੁਸਕਰਾਉਂਦੇ ਹੋਏ ਕਿਹਾ, ਮੇਰਾ ਨਾਮ ਆਰਵ ਆ, ਜੇ ਕੁਝ ਅਜੀਬ ਸੀ ਤਾਂ ਲੱਗਣਾ ਵੀ ਚਾਹੀਦਾ, ਪਰ ਅਜੀਬ ਤੇ ਗਲਤ ਦੋ ਵੱਖ-ਵੱਖ ਹਾਲਾਤ ਨੇ। ਇਹ ਅਜੀਬ ਆ ਪਰ ਗਲਤ ਨਹੀਂ। ਦਲੇਰ ਨੇ ਹਾਂ ਵਿੱਚ ਸਿਰ ਹਿਲਾਉਂਦੇ ਧੰਨਵਾਦ ਕਿਹਾ ਤੇ ਅੱਗੇ ਬੋਲਦੇ ਕਿਹਾ, ਮੇਰੀ ਜ਼ਿੰਦਗੀ ਵਿੱਚ ਬਹੁਤ ਉਥਲ-ਪੁਥਲ ਚੱਲ ਰਹੀ ਆ। ਜੇਕਰ ਉਹ ਪਹਿਲਾਂ ਤੁਹਾਡੇ ਨਾਲ ਸਾਂਝੀ ਕਰ ਲਈ ਜਾਏ ਤਾਂ ਇਹ ਵਿਆਹ ਵਾਲਾ ਫੈਸਲਾ ਤੁਸੀਂ ਸੌਖਾ ਲੈ ਸਕਦੇ ਹੋ। ਆਰਵ ਨੇ ਹੈਰਾਨ ਹੋ ਉਸ ਵੱਲ ਦੇਖਿਆ। ਮਤਲਬ? ਦਲੇਰ ਨੇ ਬੜੀ ਨਿਡਰਤਾ ਨਾਲ ਉਸ ਵੱਲ ਦੇਖਦੇ ਉਸ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਰੀ ਗੱਲ ਦੱਸ ਦਿੱਤੀ ਕਿ ਕਿਵੇਂ ਉਸ ਤੇ ਝੂਠੇ ਇਲਜ਼ਾਮ ਲੱਗੇ, ਕਿਵੇਂ ਉਸ ਨਾਲ ਗੇਮ ਖੇਡੀ ਗਈ ਤੇ ਇਸ ਸਮੇਂ ਉਸ ਦੀ ਮਨੋਸਥਿਤੀ ਕੀ ਆ, ਉਸ ਦੀ ਮਾਂ ਫਰੋਜ਼ ਦਾ ਇਸ ਦੌਰਾਨ ਕੀ ਹਾਲ ਹੋਇਆ। ਬਿਨਾਂ ਕੁਝ ਲੁਕਾਉਂਦੇ ਦਲੇਰੀ ਨਾਲ ਦਲੇਰ ਨੇ ਸਾਰੀ ਗੱਲ ਕੀਤੀ। ਉਸ ਦੀ ਇਸ ਬੇਬਾਕੀ ਨੂੰ ਦੇਖਦੇ ਆਰਵ ਬਹੁਤ ਪ੍ਰਭਾਵਿਤ ਹੋਇਆ ਤੇ ਉਸਨੇ ਦਲੇਰ ਵੱਲ ਦੇਖਦੇ ਕਿਹਾ, ਤੁਹਾਨੂੰ ਡਰ ਨਹੀਂ ਕਿ ਕਿਤੇ ਮੈਂ ਨਾ ਨਾ ਕਰ ਦੇਵਾਂ? ਕਿਤੇ ਨਾ ਕਿਤੇ ਇਹ ਵੀ ਸੋਚਿਆ ਮੈਂ, ਪਰ ਫਿਰ ਸੋਚਿਆ ਕੋਈ ਨਾ, ਮੇਰੇ ਦਿਲ ਤੇ ਕੋਈ ਬੋਝ ਨਹੀਂ ਰਹਿਣਾ ਚਾਹੀਦਾ। ਜਿੱਥੇ ਹੋਰ ਹੱਸਦੇ ਉੱਥੇ ਇੱਕ ਹੋਰ ਸਹੀ। ਕਿ ਤੁਸੀਂ ਉਸ ਮੁੰਡੇ ਨੂੰ, ਕਹਿੰਦਾ ਆਰਵ ਚੁੱਪ ਹੋ ਗਿਆ। ਦਲੇਰ ਕੁਝ ਦੇਰ ਚੁੱਪ ਰਹੀ ਤੇ ਬੋਲੀ, ਇਹ ਨਹੀਂ ਕਹਿ ਸਕਦੀ ਕਿ ਕੋਈ ਅਹਿਸਾਸ ਨਹੀਂ ਉਸ ਲਈ ਮੇਰੇ ਦਿਲ ਵਿੱਚ, ਪਰ ਉਹ ਮੇਰੀ ਜ਼ਿੰਦਗੀ ਦਾ ਹਿੱਸਾ ਨਹੀਂ ਹੋ ਸਕਦਾ, ਇਹ ਜਾਣਦੀ ਹਾਂ। ਆਰਵ ਨੇ ਇੱਕ ਡੂੰਘਾ ਸਾਹ ਲੈਂਦੇ ਕਿਹਾ, ਮੈਂ ਵੀ ਕਦੇ ਭੁੱਲ ਨਹੀਂ ਪਾਉਂਦਾ ਆਪਣੀ ਪਤਨੀ ਨੂੰ ਤੇ ਸ਼ਾਇਦ ਭੁੱਲਣਾ ਚਾਹੁੰਦਾ ਵੀ ਨਹੀਂ, ਪਰ ਇਹ ਸਮਾਜ ਹਮੇਸ਼ਾ ਅੱਗੇ ਵਧਣ ਨੂੰ ਤਰਜੀਹ ਦਿੰਦਾ। ਆਪਾਂ ਸ਼ਾਇਦ ਜਿਸਮਾਨੀ ਅੱਗੇ ਵਧ ਵੀ ਜਾਇਆ ਕਰਦੇ ਹਾਂ, ਪਰ ਜਜ਼ਬਾਤੀ ਇਹ ਫੈਸਲੇ ਬੜੇ ਔਖੇ ਹੁੰਦੇ। ਪਰ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕੀ ਚਾਹੁੰਦੇ ਹੋ। ਜੇਕਰ ਮੇਰੇ ਚਾਹੁਣ ਤੇ ਕੁਝ ਹੁੰਦਾ ਤਾਂ ਮੈਂ ਕੋਈ ਰਿਸ਼ਤਾ ਨਹੀਂ ਚਾਹੁੰਦੀ ਅਜੇ। ਮੇਰੇ ਟੁੱਟ ਕੇ ਬਿਖਰ ਗਏ ਹਿੱਸਿਆਂ ਨੂੰ ਜੋੜਨ ਦਾ ਸਮਾਂ ਚਾਹੁੰਦੀ, ਬਸ ਹੋਰ ਕੁਝ ਨਹੀਂ। ਠੀਕ ਆ ਫਿਰ, ਕਹਿੰਦਾ ਆਰਵ ਕੁਰਸੀ ਤੇ ਉੱਠ ਗਿਆ। ਮੈਂ ਤੁਹਾਨੂੰ ਉਹ ਸਮਾਂ ਦੇਣਾ ਤੇ ਮੈਨੂੰ ਇਹ ਰਿਸ਼ਤਾ ਵੀ ਮਨਜ਼ੂਰ ਆ। ਬਦਲੇ ਵਿੱਚ ਮੈਨੂੰ ਵੀ ਮੇਰੇ ਬਿਖਰ ਚੁੱਕੇ ਹਿੱਸੇ ਨੂੰ ਜੋੜਨ ਦਾ ਸਮਾਂ ਦੇ ਦੇਣਾ ਤੇ ਜੇ ਆਪਣਾ ਆਪ ਸੰਭਾਲ ਉੱਠ ਗਏ ਤਾਂ ਇੱਕ ਸਾਥ ਨਵਾਂ ਸਫ਼ਰ ਸ਼ੁਰੂ ਕਰਾਂਗੇ। ਆਰਵ ਦੀ ਗੱਲ ਸੁਣ ਦਲੇਰ ਨੇ ਗਹਿਰਾ ਸਾਹ ਲੈਂਦੇ ਹਾਂ ਵਿੱਚ ਸਿਰ ਹਿਲਾਇਆ ਤੇ ਆਰਵ ਕਮਰੇ ਤੋਂ ਬਾਹਰ ਚਲਾ ਗਿਆ। ਬੈਠਕ ਵਿੱਚ ਗਿਆ ਤਾਂ ਸਭ ਦਾ ਧਿਆਨ ਉਸ ਵੱਲ ਹੀ ਸੀ। ਰਾਣੀ ਫਰੋਜ਼ ਤੇ ਬਾਕੀ ਸਾਰੇ ਵੀ ਘਬਰਾਹਟ ਵਿੱਚ ਬੈਠੇ ਸੀ। ਵਨਰਾਜ ਨੇ ਉਸ ਵੱਲ ਦੇਖਦੇ ਇਸ਼ਾਰੇ ਨਾਲ ਪੁੱਛਿਆ ਤਾਂ ਹੱਸਦੇ ਹੋਏ ਆਰਵ ਨੇ ਕਿਹਾ, ਮੈਨੂੰ ਦਲੇਰ ਪਸੰਦ ਆ। ਦਲੇਰ ਸੁਣਦੇ ਹੀ ਵਨਰਾਜ ਦੇ ਚਿਹਰੇ ਦੇ ਸਾਰੇ ਹਾਵ ਭਾਵ ਠਹਿਰ ਗਏ ਤੇ ਜਦੋਂ ਉਸਦੇ ਪਿੱਛੇ ਹੀ ਦਲੇਰ ਨੂੰ ਕਮਰੇ ਵਿੱਚ ਆਉਂਦੇ ਦੇਖਿਆ ਤਾਂ ਵਨਰਾਜ ਦੀਆਂ ਅੱਖਾਂ ਅੱਗੇ ਹਨੇਰਾ ਆ ਗਿਆ ਹੋਵੇ।
ਦਲੇਰ ਰਾਣੀ ਤੇ ਉਸਦੀ ਕੁੜੀ ਨਾਲ ਸੀ ਤੇ ਸਾਰਿਆਂ ਨੂੰ ਮਿਲਦੇ ਦਲੇਰ ਨੂੰ ਭੂਆ ਨੇ ਵਨਰਾਜ ਵੱਲ ਇਸ਼ਾਰਾ ਕਰਦੇ ਕਿਹਾ ਕਿ ਇਹ ਵਨਰਾਜ, ਆਰਵ ਦਾ ਛੋਟਾ ਭਰਾ। ਕੁਝ ਪਲਾਂ ਨੂੰ ਜਿਉਣ ਲਈ ਅਰਦਾਸਾਂ ਕੀਤੀਆਂ ਜਾਂਦੀਆਂ ਨੇ, ਸੁੱਖਣਾ ਸੁੱਖੀ ਜਾਂਦੀ ਆ, ਸਜਦੇ ਕੀਤੇ ਜਾਂਦੇ ਨੇ ਤੇ ਕਦੇ ਜਦੋਂ ਉਹ ਪਲ ਹੰਢਾਉਣ ਨੂੰ ਮਿਲ ਜਾਂਦੇ ਨੇ, ਪਰ ਰਿਸ਼ਤਿਆਂ ਦੀਆਂ ਪਰਿਭਾਸ਼ਾਵਾਂ ਤੇ ਜਜ਼ਬਾਤ ਬਦਲ ਜਾਂਦੇ ਨੇ। ਅੰਦਰੋਂ ਟੁੱਟੀ ਬਿਖਰੀ ਦਲੇਰ ਜਦੋਂ ਵਨਰਾਜ ਨੂੰ ਦੇਖਿਆ ਤੇ ਇੱਕ ਪਲ ਲਈ ਉਸਦੇ ਸਾਹ ਹੀ ਰੁਕ ਗਏ, ਪਰ ਦੂਜੇ ਹੀ ਪਲ ਉਸਨੇ ਵੱਡੀ ਸਾਰੀ ਮੁਸਕਰਾਹਟ ਨਾਲ ਵਨਰਾਜ ਵੱਲ ਦੇਖਦੇ ਹੌਲੀ ਜਿਹੀ ਸਿਰ ਹਿਲਾਇਆ ਤੇ ਵਨਰਾਜ ਜੋ ਸਮਝ ਨਹੀਂ ਪਾ ਰਿਹਾ ਸੀ ਕਿ ਉਹ ਕਿਵੇਂ ਪ੍ਰਤੀਕਿਰਿਆ ਕਰੇ। ਦਲੇਰ ਚੁੱਪਚਾਪ ਸਾਹਮਣੇ ਬੈਠ ਗਈ। ਸਾਰਿਆਂ ਨੇ ਚਾਹ ਪੀਤੀ ਤੇ ਬਹੁਤ ਸਾਰੇ ਸਵਾਲ ਜਵਾਬ ਹੁੰਦੇ ਰਹੇ। ਸਾਰੇ ਦਲੇਰ ਤੋਂ ਕੋਈ ਸਵਾਲ ਕਰਦੇ ਤੇ ਜਦੋਂ ਦਲੇਰ ਜਵਾਬ ਦਿੰਦੀ ਖੁਸ਼ ਹੁੰਦੇ। ਦਲੇਰ ਦਾ ਸੁਭਾਅ ਸਾਰਿਆਂ ਨੂੰ ਪਸੰਦ ਆ ਰਿਹਾ ਸੀ। ਪਤਾ ਨਹੀਂ ਖੁਦ ਨੂੰ ਸੰਭਾਲੇ ਵਨਰਾਜ ਕਿਵੇਂ ਬੈਠਾ ਸੀ। ਉਸਦੇ ਮਨ ਵਿੱਚ ਉਦਾਸੀ ਇਸ ਤਰ੍ਹਾਂ ਛਾ ਗਈ ਸੀ ਕਿ ਉਸਦੇ ਚਿਹਰੇ ਨੂੰ ਵੀ ਪ੍ਰਭਾਵਿਤ ਕਰ ਰਹੀ ਸੀ। ਭੂਆ ਨੇ ਦੇਖਦੇ ਕਿਹਾ, ਕੀ ਹੋਇਆ ਤੈਨੂੰ ਵਨਰਾਜ? ਤੂੰ ਵੀ ਕੁਝ ਪੁੱਛ ਲਾ ਹੋਣ ਵਾਲੀ ਭਾਬੀ ਨੂੰ। ਭੂਆ ਦੇ ਇਹ ਸ਼ਬਦ ਜਿਵੇਂ ਵਨਰਾਜ ਦੇ ਕੰਨਾਂ ਵਿੱਚ ਜ਼ਹਿਰ ਵਾਂਗ ਖਿਲਰ ਗਏ ਤੇ ਉਸਨੇ ਹੌਲੀ ਜਿਹੀ ਕਿਹਾ, ਤੁਸੀਂ ਪੁੱਛ ਲਓ, ਮੈਂ ਕੀ ਪੁੱਛਣਾ? ਭੂਆ ਹੱਸ ਪਈ ਤੇ ਫਿਰ ਉਸਨੇ ਦੀਨਾਨਾਥ ਵੱਲ ਦੇਖਦੇ ਕਿਹਾ, ਵੀਰ ਜੀ ਜਰਾ ਗੱਲ ਸੁਣਨਾ। ਤੇ ਦੀਨਾਨਾਥ ਨੂੰ ਦੂਜੇ ਪਾਸੇ ਲੈ ਗਈ। ਫਿਰ ਉਹਨਾਂ ਨੇ ਨਿੰਮੀ ਨੂੰ ਵੀ ਬੁਲਾਇਆ। ਬਾਅਦ ਨਿੰਮੀ ਗੱਲ ਕਰ ਮੁਸਕਰਾਉਂਦੀ ਫਰੋਜ਼ ਤੇ ਰਾਣੀ ਵੱਲ ਚਲੇ ਗਈ। ਵਨਰਾਜ ਉੱਠ ਕੇ ਉਹਨਾਂ ਕੋਲ ਗਿਆ ਤਾਂ ਭੂਆ ਦੀਨਾਨਾਥ ਨੂੰ ਕਹਿ ਰਹੀ ਸੀ, ਮੁੰਦਰੀ ਪਾ ਕੇ ਕੁੜੀ ਰੋਕ ਦਿੰਨੀ ਆ। ਤਾਂ ਝੱਟ ਹੀ ਬੋਲਦੇ ਵਨਰਾਜ ਨੇ ਕਿਹਾ, ਇੰਨੀ ਜਲਦੀ ਵੀ ਕੀ ਆ? ਕਿਉਂ ਜਲਦੀ ਕਿਉਂ ਨਹੀਂ? ਤੈਨੂੰ ਕੁਝ ਮਾੜਾ ਲੱਗਾ? ਨਹੀਂ ਭੂਆ ਜੀ, ਉਹ ਗੱਲ ਨਹੀਂ। ਵਨਰਾਜ ਨੇ ਘਬਰਾਹਟ ਨਾਲ ਕਿਹਾ, ਉਹ ਮੈਂ ਤਾਂ ਦਲੇਰ ਨੂੰ ਜਾਣਦਾ, ਮੇਰੇ ਨਾਲ ਹੀ ਪੜ੍ਹਦੀ ਆ ਕਾਲਜ। ਭੂਆ ਨੇ ਖੁਸ਼ ਹੁੰਦੇ ਕਿਹਾ, ਲੈ ਪਹਿਲਾਂ ਕਿਉਂ ਨਾ ਦੱਸਿਆ? ਤੇ ਫਿਰ ਅੰਦਰ ਕਮਰੇ ਵਿੱਚ ਜਾਂਦੇ ਕਿਹਾ, ਦਲੇਰ ਪੁੱਤ ਤੂੰ ਵੀ ਨਹੀਂ ਦੱਸਿਆ ਕਿ ਵਨਰਾਜ ਤੇ ਤੂੰ ਇੱਕ ਦੂਜੇ ਨੂੰ ਜਾਣਦੇ ਹੋ? ਜਾਣਦੀ ਹਾਂ? ਫਰੋਜ਼ ਨੇ ਉਸ ਨੂੰ ਹੈਰਾਨੀ ਨਾਲ ਦੇਖਦੇ ਪੁੱਛਿਆ। ਹਾਂਜੀ ਮਾਂ, ਇੱਕ ਹੀ ਕਾਲਜ ਪੜ੍ਹਦੇ ਹਾਂ ਅਸੀਂ। ਕਹਿੰਦੇ ਦਲੇਰ ਨੇ ਵਨਰਾਜ ਵੱਲ ਦੇਖਿਆ ਜੋ ਟੇਕ ਲਗਾਏ ਉਸ ਨੂੰ ਹੀ ਦੇਖ ਰਿਹਾ ਸੀ। ਫਰੋਜ਼ ਨੇ ਹੱਸਦੇ ਕਿਹਾ, ਇਹ ਤਾਂ ਹੀ ਹੈਰਾਨ ਹੋਇਆ ਦੇਖਦਾ। ਕੋਈ ਨਾ ਪੁੱਤ, ਹੈਰਾਨ ਨਾ ਹੋ, ਤੇਰੇ ਨਾਲ ਤਾਂ ਦੋਹਰਾ ਰਿਸ਼ਤਾ ਬਣ ਗਿਆ। ਉਸੇ ਗੱਲ ਸੁਣ ਸਾਰੇ ਹੱਸ ਪਏ। ਤਾਂ ਭੂਆ ਨੇ ਕਿਹਾ, ਹਾਂਜੀ ਨਿੰਮੀ ਭੈਣ ਜੀ, ਫਿਰ ਕੀ ਕਰਨਾ, ਜਿਵੇਂ ਤੁਸੀਂ ਕਹੋ, ਇੱਧਰ ਵੀ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਕਹਿੰਦੇ ਉਸਨੇ ਫਰੋਜ਼ ਵੱਲ ਦੇਖਿਆ ਤੇ ਫਰੋਜ਼ ਨੇ ਮੁਲਕ ਰਾਜ ਦੀ ਰਾਣੀ ਵੱਲ। ਮੁਲਕ ਰਾਜ ਨੇ ਇੱਕ ਮੁੰਦਰੀ ਵਾਲੀ ਡੱਬੀ ਕੱਢ ਕੇ ਫਰੋਜ਼ ਨੂੰ ਫੜਾ ਦਿੱਤੀ। ਸੋਫੇ ਤੇ ਦਲੇਰ ਤੇ ਆਰਵ ਨੂੰ ਬਿਠਾ ਦਿੱਤਾ ਗਿਆ। ਇੱਕ ਥਾਲ ਵਿੱਚ ਮਠਾਈ ਤੇ ਮੁੰਦਰੀਆਂ ਰੱਖ ਦਲੇਰ ਦੀ ਮਾਮੇ ਦੀ ਧੀ ਲੈ ਆਈ। ਭੂਆ ਨੇ ਇੱਧਰ ਉੱਧਰ ਦੇਖਦੇ ਕਿਹਾ, ਵਨਰਾਜ ਪੁੱਤ, ਫੋਟੋ ਤੂੰ ਆਪਣੇ ਫੋਨ ਤੇ ਖਿੱਚ ਲਈ। ਵਨਰਾਜ ਫੋਨ ਕੱਢ ਉਦਾਸ ਚਿਹਰੇ ਨਾਲ ਸਾਹਮਣੇ ਖਲੋ ਗਿਆ। ਦਲੇਰ ਨੇ ਇੱਕ ਵਾਰ ਵੀ ਉਸ ਵੱਲ ਨਾ ਦੇਖਿਆ।
ਆਰਵ ਤੇ ਦਲੇਰ ਨੇ ਇੱਕ ਦੂਜੇ ਨੂੰ ਮੁੰਦਰੀਆਂ ਪਹਿਨਾ ਦਿੱਤੀਆਂ। ਦਲੇਰ ਨੇ ਮੁੰਦਰੀ ਸੱਜੇ ਹੱਥ ਵਿੱਚ ਪਵਾਈ, ਖੱਬੇ ਹੱਥ ਤੇ ਸੱਟ ਲੱਗੀ ਸੀ। ਭੂਆ ਨੇ ਕਿਹਾ, ਕੋਈ ਗੱਲ ਨਹੀਂ, ਵਿਆਹ ਵਾਲੀ ਖੱਬੇ ਹੱਥ ਪਵਾ ਲਈਂ, ਕੁੜੀ ਸਾਡੀ ਹੋਈ। ਕਹਿੰਦੇ ਭੂਆ ਨੇ ਮੂੰਹ ਮਿੱਠਾ ਕਰਾਉਂਦੇ ਦਲੇਰ ਦਾ ਮੱਥਾ ਚੁੰਮ ਲਿਆ। ਫਿਰੋਜ਼ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸੀ, ਜਿਸ ਨੂੰ ਦੇਖ ਦਲੇਰ ਦੇ ਹੰਝੂ ਵੀ ਵਹਿ ਨਿਕਲੇ। ਵਾਰੀ-ਵਾਰੀ ਸਾਰਿਆਂ ਨੇ ਉਹਨਾਂ ਨੂੰ ਸ਼ਗਨ ਦਿੱਤੇ, ਅਸੀਸਾਂ ਦਿੱਤੀਆਂ। ਰੋਟੀ ਵੀ ਤਿਆਰ ਸੀ, ਸਾਰੇ ਹੱਸ ਖੇਡ ਰਹੇ ਸੀ। ਰੋਟੀ ਖਵਾ ਸ਼ਾਮ ਹੀ ਹੋ ਗਈ। ਭੂਆ ਨੇ ਕਿਹਾ, ਦਿਲ ਤਾਂ ਕਰ ਰਿਹਾ ਕਿ ਆਪਣੀ ਧੀ ਨੂੰ ਨਾਲ ਹੀ ਲੈ ਚੱਲੀਏ, ਇਸ ਤੋਂ ਬਿਨਾਂ ਜਾਣ ਦਾ ਦਿਲ ਨਹੀਂ ਕਰਦਾ। ਤਾਂ ਫਿਰੋਜ਼ ਨੇ ਮੁਸਕਰਾਉਂਦੇ ਕਿਹਾ, ਤੁਹਾਡੀ ਹੀ ਅਮਾਨਤ ਆ, ਜਦੋਂ ਦਿਲ ਕਰੇ ਲੈ ਜਾਣਾ। ਸਾਰੇ ਮੋਹ ਪਿਆਰ ਭਰੀਆਂ ਗੱਲਾਂ ਕਰ ਰਹੇ ਸੀ ਤੇ ਉਹਨਾਂ ਨੂੰ ਦੇਖ ਫਿਰੋਜ਼ ਗਦਗਦ ਹੋ ਰਹੀ ਸੀ। ਰਾਣੀ ਵੀ ਹੈਰਾਨ ਹੋ ਰਹੀ ਸੀ ਕਿ ਇੰਨੇ ਚੰਗੇ ਪਰਿਵਾਰ ਵਿੱਚ ਦਲੇਰ ਮੰਗੀ ਗਈ ਆ। ਹੁਣ ਜਾਣ ਦਾ ਸਮਾਂ ਆ ਗਿਆ ਤਾਂ ਵਨਰਾਜ ਕੋਈ ਬਹਾਨਾ ਭਾਲ ਰਿਹਾ ਸੀ ਕਿ ਉਹ ਇੱਕ ਵਾਰ ਦਲੇਰ ਨਾਲ ਗੱਲ ਕਰ ਸਕੇ ਤੇ ਉਹ ਮੌਕਾ ਉਸ ਨੂੰ ਮਿਲ ਹੀ ਗਿਆ। ਜਦੋਂ ਸਾਰੇ ਬਾਹਰ ਆ ਗਏ ਤੇ ਦਲੇਰ ਅੰਦਰ ਸੀ। ਵਨਰਾਜ ਨੇ ਕਿਹਾ, ਭੂਆ, ਲੱਗਦਾ ਫੋਨ ਅੰਦਰ ਰਹਿ ਗਿਆ ਮੇਰਾ, ਜਾ ਭੱਜ ਕੇ ਫੜ ਲਿਆ। ਭੂਆ ਦੇ ਕਹਿਣ ਦੀ ਦੇਰ ਸੀ ਕਿ ਵਨਰਾਜ ਅੰਦਰ ਚਲਾ ਗਿਆ। ਦਲੇਰ ਬੈਠਕ ਵਿੱਚ ਹੀ ਉਦਾਸ ਬੈਠੀ ਸੀ। ਵਨਰਾਜ ਨੂੰ ਦੇਖ ਉਹ ਤਬਕ ਕੇ ਉੱਠ ਖਲੋਤੀ। ਵਨਰਾਜ ਉਸ ਦੇ ਸਾਹਮਣੇ ਖੜਾ ਸੀ ਤੇ ਦਲੇਰ ਦੇ ਹੱਥ ਵੱਲ ਦੇਖ ਰਿਹਾ ਸੀ। ਦਲੇਰ ਨੇ ਹੱਥ ਪਿੱਛੇ ਕਰ ਲਏ। ਕੁਝ ਰਹਿ ਗਿਆ? ਵਨਰਾਜ ਨੇ ਉਸ ਦੀਆਂ ਅੱਖਾਂ ਵਿੱਚ ਦੇਖਦੇ ਕਿਹਾ, ਜਿਵੇਂ ਤੈਨੂੰ ਪਤਾ ਨਹੀਂ। ਕੀ ਰਹਿ ਗਿਆ ਪਾਗਲ? ਜਿਸ ਨੂੰ ਤਾਂਘ ਹੋਵੇ ਉਹ ਦੀਦ ਦੇ ਹੀਲੇ ਲੱਭ ਹੀ ਲੈਂਦਾ। ਦਲੇਰ ਨੇ ਦੂਜੇ ਪਾਸੇ ਮੁੜਦੇ ਕਿਹਾ, ਬਕਵਾਸ ਨਾ ਕਰ ਮੇਰੇ ਨਾਲ, ਹੁਣ ਮੈਂ ਮੰਗੇਤਰ ਹਾਂ ਤੇਰੇ ਭਰਾ ਦੀ। ਵਨਰਾਜ ਨੇ ਬਿਨਾਂ ਸੁਣੇ ਉਸੇ ਸੱਟ ਲੱਗੇ ਹੱਥ ਨੂੰ ਫੜਦੇ ਕਿਹਾ, ਜ਼ਰੂਰ ਮੇਰੇ ਤੇ ਗੁੱਸਾ ਆਇਆ ਹੋਣਾ ਤੇ ਹੱਥ ਕਿਤੇ ਮਾਰ ਕੇ ਭੰਨ ਲਿਆ ਹੋਣਾ। ਦਲੇਰ ਨੇ ਹੈਰਾਨੀ ਨਾਲ ਉਸ ਵੱਲ ਤੱਕਿਆ ਤੇ ਆਪਣਾ ਹੱਥ ਪਿੱਛੇ ਖਿੱਚਣਾ ਚਾਹਿਆ ਤਾਂ ਵਨਰਾਜ ਨੇ ਉਸਦੇ ਹੱਥ ਦੀ ਦਿਲ ਨੂੰ ਜਾਂਦੀ ਉਂਗਲੀ ਨੂੰ ਚੁੰਮਦੇ ਕਿਹਾ, ਅੱਜ ਤੋਂ ਤੂੰ ਸਿਰਫ ਮੇਰੀ, ਬਾਕੀ ਮੈਨੂੰ ਕੁਝ ਪਤਾ ਕਦੋਂ, ਕਿਵੇਂ ਤੇ ਕਿੰਨਾਂ ਪਰਿਸਥਿਤੀਆਂ ਵਿੱਚ। ਕਹਿੰਦਾ ਉਸਨੇ ਆਪਣਾ ਫੋਨ ਕੱਢਿਆ, ਦਲੇਰ ਨਾਲ ਸੈਲਫੀ ਲਈ ਤੇ ਬਾਹਰ ਨੂੰ ਤੁਰ ਪਿਆ। ਦਲੇਰ ਉਸ ਨੂੰ ਦੇਖਦੀ ਰਹਿ ਗਈ। ਸਾਰੇ ਬਾਹਰ ਆਪਣੀਆਂ ਆਪਣੀਆਂ ਗੱਲਾਂ ਵਿੱਚ ਮਸਤ ਸੀ। ਵਨਰਾਜ ਆ ਕੇ ਗੱਡੀ ਵਿੱਚ ਬੈਠ ਗਿਆ ਤੇ ਫਿਰ ਉਹ ਘਰ ਵੱਲ ਤੁਰ ਪਏ। ਦਲੇਰ ਦੇ ਪਰਿਵਾਰ ਵਾਲੇ ਬਹੁਤ ਖੁਸ਼ ਸੀ ਕਿ ਦਲੇਰ ਦਾ ਚੰਗੇ ਘਰ ਰਿਸ਼ਤਾ ਹੋ ਰਿਹਾ ਤੇ ਸਾਰੇ ਆਰਵ ਦੀ ਵੀ ਬਹੁਤ ਤਾਰੀਫ ਕਰ ਰਹੇ ਸੀ। ਦਲੇਰ ਦੇ ਮਾਮਾ ਜੀ ਦੀ ਕੁੜੀ ਸ਼ਾਨ ਆ ਕੇ ਦਲੇਰ ਕੋਲ ਬੈਠ ਗਈ। ਉਹ ਖਾਮੋਸ਼ ਬੈਠੀ ਦਲੇਰ ਨੂੰ ਦੇਖ ਰਹੀ ਸੀ। ਦਲੇਰ ਦਾ ਧਿਆਨ ਉਸ ਵੱਲ ਗਿਆ ਤਾਂ ਸ਼ਾਨ ਨੇ ਉਸ ਨੂੰ ਕਿਹਾ, ਇੰਨੇ ਉਦਾਸ ਕਿਉਂ ਬੈਠੇ ਆ? ਦਲੇਰ ਨੇ ਮੁਸਕਰਾਉਂਦੇ ਕਿਹਾ, ਨਹੀਂ, ਉਦਾਸ ਤਾਂ ਨਹੀਂ। ਭੂਆ ਦੀ ਫਿਕਰ ਹੁੰਦੀ ਆ ਤਾਂ ਘਬਰਾ ਨਾ, ਤੇਰੇ ਵੀਰ ਨੇ ਵਾਪਸ ਆ ਹੀ ਜਾਣਾ ਤੇ ਵਿਆਹ ਕਿਹੜਾ ਜਲਦੀ ਹੋ ਰਿਹਾ। ਕਹਿ ਰਹੀ ਸੀ ਭੂਆ ਕਿ ਦਲੇਰ ਦਾ ਪੜ੍ਹਨ ਦਾ ਸੁਪਨਾ ਉਹ ਪੂਰਾ ਕਰਨਾ, ਫਿਰ ਵਿਆਹ ਕਰਨਾ। ਪਾਪਾ ਨੇ ਤੇ ਮੰਮੀ ਨੇ ਕਿਹਾ ਬਥੇਰਾ ਕਿ ਜਿਹੜੇ ਰਿਸ਼ਤੇ ਦਾ ਪੁਆੜਾ ਪਿਆ ਸੀ ਉਸ ਪਿੰਡ ਦਾ ਹੀ ਸੀ, ਇਹ ਵੀ ਸਾਕ ਕਿਤੇ ਕੋਈ ਭਾਨੀ ਨਾ ਮਾਰ ਦੇਵੇ। ਫਿਰ ਕੀ? ਭੂਆ ਕਹਿੰਦੀ ਦਲੇਰ ਦੀ ਮਰਜ਼ੀ ਪੁੱਛਣੀ ਜ਼ਰੂਰੀ। ਦਲੇਰ ਨੇ ਹਾਂ ਵਿੱਚ ਸਿਰ ਹਿਲਾਇਆ ਤੇ ਇਹ ਤਾਂ ਹੋਰ ਵੀ ਖਿਚੜੀ ਪਕਾ ਰਹੀ। ਕਹਿੰਦੀ ਸ਼ਾਨ ਸ਼ਰਮਾ ਗਈ। ਉਹ ਕੀ? ਉਹ ਛੋਟੇ ਵਾਲਾ ਹੈ ਨਾ ਜੋ ਤੁਹਾਡੇ ਕਾਲਜ ਪੜ੍ਹਦਾ।
ਹਾਂ, ਕੀ ਹੋਇਆ ਉਸ ਨੂੰ? ਸ਼ਾਨ ਫਿਰ ਸ਼ਰਮਾ ਗਈ। ਦਲੇਰ ਨੇ ਉਸ ਵੱਲ ਹੈਰਾਨੀ ਨਾਲ ਦੇਖਿਆ। ਬੋਲ। ਅੱਛਾ, ਉਸ ਬਾਰੇ ਸਾਰਾ ਕੁਝ ਤੂੰ ਹੀ ਦੱਸਣਾ ਮੈਨੂੰ। ਜੇ ਇਹਨਾਂ ਨੇ ਮੇਰੀ ਗੱਲ ਤੋਰੀ ਉਸ ਨਾਲ। ਦਲੇਰ ਦਾ ਬਹੁਤ ਉੱਚੀ ਹਾਸਾ ਨਿਕਲ ਗਿਆ ਤੇ ਹੱਸਦੇ ਅੱਖਾਂ ਵਿੱਚ ਪਾਣੀ ਆ ਗਿਆ। ਉਸ ਨੂੰ ਪਾਗਲਾਂ ਵਾਂਗ ਹੱਸਦੇ ਦੇਖ ਸ਼ਾਨ ਡਰ ਗਈ ਤੇ ਬਾਹਰ ਮੰਮੀ, ਭੂਆ, ਪਾਪਾ ਕਹਿੰਦੇ ਭੱਜੀ। ਤਿੰਨੋਂ ਸ਼ਾਨ ਨੂੰ ਇੰਜ ਚਿੱਲਾਉਂਦੇ ਦੇਖ ਡਰ ਗਏ ਤੇ ਅੰਦਰ ਕਮਰੇ ਵੱਲ ਭੱਜੇ। ਕੀ ਹੋਇਆ? ਸ਼ਾਨ ਨੇ ਹਫਦੀ ਹੋਈ ਕਿਹਾ, ਉਹ ਦਲੇਰ। ਕੀ ਹੋਇਆ ਦਲੇਰ ਨੂੰ? ਫਰੋਜ਼ ਨੇ ਡਰਦੇ ਹੋਏ ਕਿਹਾ ਤੇ ਅੰਦਰ ਦਲੇਰ ਵੱਲ ਭੱਜੀ। ਦਲੇਰ ਆਪਣਾ ਸਿਰ ਫੜ ਬੈਠੀ ਸੀ। ਫਰੋਜ਼ ਨੇ ਦਲੇਰ ਹਿਲਾਇਆ। ਕੀ ਹੋਇਆ? ਸ਼ਾਨ ਦੇ ਉਸੇ ਮੰਮੀ ਪਾਪਾ ਵੀ ਆ ਗਏ ਸੀ। ਹੁਣ ਇਹ ਪਾਗਲਾਂ ਵਾਂਗ ਹੱਸ ਰਹੀ ਸੀ ਭੂਆ। ਡਰੀ ਹੋਈ ਸ਼ਾਨ ਨੇ ਕਿਹਾ। ਪਾਗਲਾਂ ਵਾਂਗ ਹੱਸ ਰਹੀ ਸੀ? ਫਰੋਜ਼ ਨੇ ਦਲੇਰ ਵੱਲ ਦੇਖਿਆ। ਦਲੇਰ ਨੂੰ ਸਮਝ ਨਹੀਂ ਆ ਰਹੀ ਸੀ ਉਹ ਕੀ ਕਹੇ। ਉਹ ਚੁੱਪਚਾਪ ਉੱਠ ਕੇ ਰਸੋਈ ਵੱਲ ਚਲੀ ਗਈ ਤੇ ਉੱਥੇ ਪਾਣੀ ਫੜ ਕੇ ਪੀਣ ਲੱਗ ਗਈ। ਤੈਨੂੰ ਕੋਈ ਭੁਲੇਖਾ ਤਾਂ ਨਹੀਂ ਸ਼ਾਨ? ਰਾਣੀ ਨੇ ਸ਼ਾਨ ਵੱਲ ਦੇਖਦੇ ਕਿਹਾ। ਨਹੀਂ ਮਾਂ, ਸੱਚ ਕਹਿ ਰਹੀ ਹਾਂ ਮੈਂ। ਫਿਰ ਉਹ ਸਾਰੇ ਬਾਹਰ ਵਿਹੜੇ ਵਿੱਚ ਬੈਠ ਗਏ। ਰਾਣੀ ਨੇ ਫਰੋਜ਼ ਵੱਲ ਦੇਖਦੇ ਕਿਹਾ, ਭੈਣ ਜੀ, ਵੈਸੇ ਜਿਵੇਂ ਦਲੇਰ ਨੂੰ ਖੁਸ਼ ਹੋਣਾ ਚਾਹੀਦਾ ਉਂਝ ਹੈ ਨਹੀਂ ਉਹ। ਫਰੋਜ਼ ਜੋ ਪਰੇਸ਼ਾਨ ਸੀ ਕੁਝ ਨਾ ਬੋਲੀ। ਕਦੇ ਬੱਦਲ ਬਹੁਤ ਗੱਜਦੇ ਨੇ ਤੇ ਡਰ ਵੀ ਲੱਗਦਾ ਤੇ ਕਾਲੀਆਂ ਘਟਾਵਾਂ ਦੇ ਹੁੰਦੇ ਹੋਏ ਵੀ ਬਾਰਿਸ਼ ਦੀ ਆਸ ਮਨ ਦਾ ਉਲਾਸ ਬਣਾਈ ਰੱਖਦੀ ਹੈ। ਕੁਝ ਰਿਸ਼ਤੇ ਵੀ ਜ਼ਿੰਦਗੀ ਵਿੱਚ ਬੱਦਲਾਂ ਦੇ ਪਿੱਛੇ ਲੁਕੀ ਬਰਸਾਤ ਵਾਂਗ ਹੀ ਹੁੰਦੇ ਨੇ, ਜਿਨ੍ਹਾਂ ਦੇ ਕਾਲੇ ਬੱਦਲ ਛੱਟਣ ਦਾ ਇੰਤਜ਼ਾਰ ਕਰਨਾ ਪੈਂਦਾ। ਫਰੋਜ਼ ਵੀ ਰਾਣੀ ਦੀ ਗੱਲ ਸੁਣ ਚੁੱਪ ਸੀ ਤੇ ਲੰਬੀ ਚੁੱਪੀ ਤੋਂ ਬਾਅਦ ਉਸਨੇ ਕਿਹਾ, ਕੁੜੀਆਂ ਖੁਸ਼ ਹੋ ਹੀ ਜਾਇਆ ਕਰਦੀਆਂ ਨੇ ਭਰਜਾਈ, ਉਹਨਾਂ ਨੂੰ ਖੁਸ਼ ਹੋਣਾ ਹੀ ਪੈਂਦਾ। ਮੁਲਕ ਰਾਜ ਨੇ ਆਪਣੀ ਚਿੰਤਾ ਦਿਖਾਉਂਦੇ ਹੋਏ ਕਿਹਾ, ਮੈਨੂੰ ਇਸ ਗੱਲ ਦੀ ਚਿੰਤਾ ਹੋ ਰਹੀ ਆ ਕਿ ਦਲੇਰ ਦਾ ਪਹਿਲਾ ਰਿਸ਼ਤਾ ਜੋ ਸਾਡੇ ਪਿੰਡੋਂ ਕਿਸੇ ਨੇ ਦੱਸ ਪਾਈ ਸੀ, ਉਹ ਇਹਨਾਂ ਦੇ ਪਿੰਡ ਦਾ ਹੀ ਸੀ। ਕਿਤੇ ਕੋਈ ਗੜਬੜੀ ਪਾਉਣ ਦੀ ਕੋਸ਼ਿਸ਼ ਨਾ ਕਰਨ ਉਹ। ਆਪਾਂ ਖੁਦ ਹੀ ਮੁੰਡੇ ਵਾਲਿਆਂ ਨਾਲ ਜਿੰਨੀ ਜਲਦੀ ਹੋ ਸਕੇ ਗੱਲ ਖੋਲ੍ਹ ਲਈਏ। ਉਸ ਦੀ ਗੱਲ ਸੁਣ ਰਾਣੀ ਵੀ ਗਹਿਰੀ ਸੋਚ ਵਿੱਚ ਚਲੀ ਗਈ। ਕਹਿ ਤਾਂ ਸਹੀ ਰਹੀ ਹੂੰ, ਪਹਿਲਾਂ ਪਤਾ ਕਰ ਲਓ ਚੰਗੀ ਤਰ੍ਹਾਂ। ਉਹਨਾਂ ਦਾ ਤੇ ਕਿਤੇ ਕੋਈ ਥਹੁ ਪਤਾ ਨਹੀਂ ਆਪਾਂ ਨੂੰ। ਪਹਿਲੀ ਮਿਲਣੇ ਤੋਂ ਬਾਅਦ ਹੀ ਕਿਸਮਤ ਖੇਡਾਂ ਖੇਡ ਗਈ। ਵਨਰਾਜ ਦੇ ਘਰ ਵੀ ਦਲੇਰ ਦੀਆਂ ਹੀ ਗੱਲਾਂ ਹੋ ਰਹੀਆਂ ਸੀ। ਵਨਰਾਜ ਉਹਨਾਂ ਨੂੰ ਗੱਲਾਂ ਕਰਦੇ ਚੁੱਪਚਾਪ ਸੁਣ ਰਿਹਾ ਸੀ। ਭੂਆ ਤਾਂ ਤਾਰੀਫ ਕਰਦੀ ਨਾ ਤੱਕਦੀ ਦਲੇਰ ਦੀਆਂ। ਫਿਰ ਉਸਨੇ ਵਨਰਾਜ ਵੱਲ ਦੇਖਿਆ ਜੋ ਫੋਨ ਦੇਖ ਰਿਹਾ ਸੀ। ਤੂੰ ਵੀ ਕੁਝ ਬੋਲ, ਤੂੰ ਕਿਵੇਂ ਬੈਠਾ ਮਸੂਸਿਆ ਜਿਹਾ? ਮੈਂ ਕੀ ਬੋਲਾਂ, ਤੁਸੀਂ ਆਪ ਹੀ ਬਥੇਰਾ ਕਹਿ ਰਹੇ ਹੋ। ਫਿਰ ਭੂਆ ਨੇ ਆਰਵ ਵੱਲ ਦੇਖਦੇ ਕਿਹਾ, ਤੈਨੂੰ ਚੰਗੀ ਲੱਗੀ ਨਾ ਕੁੜੀ? ਵਨਰਾਜ ਵੀ ਉਸ ਵੱਲ ਤੱਕਣ ਲੱਗ ਗਿਆ ਤੇ ਆਰਵ ਨੇ ਕੋਈ ਜਵਾਬ ਨਾ ਦਿੱਤਾ। ਭੂਆ ਹੱਸ ਪਈ ਤੇ ਸ਼ਰਮਾ ਰਿਹਾ। ਇੰਨੇ ਨੂੰ ਵਨਰਾਜ ਦੇ ਫੋਨ ਤੇ ਉਸਦੇ ਦੋਸਤ ਸਿਰ ਦਾ ਫੋਨ ਆ ਗਿਆ ਤੇ ਉਹ ਅੰਦਰ ਆਪਣੇ ਕਮਰੇ ਵਿੱਚ ਚਲਾ ਗਿਆ। ਕੋਈ ਗੱਲ ਬਣੀ ਤੇਰੀ?
ਗੱਲ ਹੋਈ ਤੇਰੀ ਦਲੇਰ ਨਾਲ? ਸਿਰ ਦਾ ਪਹਿਲਾ ਸਵਾਲ ਇਹੀ ਸੀ। ਵਨਰਾਜ ਨੇ ਥੋੜਾ ਹੱਸਦੇ ਹੋਏ ਕਿਹਾ, ਉਸਦੇ ਘਰੋਂ ਹੀ ਆ ਰਿਹਾ, ਮੇਰੇ ਭਰਾ ਦਾ ਰਿਸ਼ਤਾ ਲੈ ਕੇ ਗਏ ਸੀ ਉਸ ਲਈ ਤੇ ਪੱਕਾ ਵੀ ਕਰ ਆਏ। ਕੀ? ਇਹ ਸੁਣ ਇੱਕ ਵਾਰ ਸਿਰ ਦਾ ਸਿਰ ਚਕਰਾ ਗਿਆ। ਫਿਰ ਵਨਰਾਜ ਨੇ ਉਸ ਨੂੰ ਸਾਰੀ ਗੱਲ ਦੱਸੀ ਤੇ ਉਹ ਸੁਣ ਕੇ ਹੱਕਾ ਬੱਕਾ ਹੀ ਰਹਿ ਗਿਆ। ਉਸਨੇ ਹੈਰਾਨੀ ਨਾਲ ਪੁੱਛਿਆ ਕਿ ਤੁਸੀਂ ਦੋਨੋਂ ਇੱਕ ਕਾਲਜ ਵਿੱਚ, ਇਹ ਵੀ ਪਤਾ ਸਭ ਨੂੰ? ਹਾਂ ਯਾਰ ਪਤਾ, ਵਨਰਾਜ ਨੇ ਉਦਾਸੀ ਨਾਲ ਕਿਹਾ। ਸਿਰ ਨੇ ਕਿਹਾ, ਤੂੰ ਕਹਿ ਦਿੰਦਾ ਕੁਝ ਕਿ ਇਹ ਕੁੜੀ ਦਾ ਸੁਭਾਅ ਨਹੀਂ ਚੰਗਾ ਜਾਂ ਕੁਝ ਵੀ, ਬਾਅਦ ਵਿੱਚ ਦੇਖ ਲੈਂਦੇ। ਨਾ ਯਾਰ, ਕਿਵੇਂ ਕਹਿ ਦਿੰਦਾ, ਕਦੇ ਆਪਣੇ ਕੁਝ ਸ਼ਬਦ ਅਗਲੇ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਤੇ ਫਿਰ ਮੈਂ ਆਪਣੀ ਗਲਤੀ ਕਿਵੇਂ ਦੁਹਰਾ ਦਿੰਦਾ? ਉਸ ਦਾ ਕੀ ਕਸੂਰ, ਪਿਆਰ ਤਾਂ ਮੈਂ ਕਰਦਾ ਉਸ ਨਾਲ। ਚਲ ਕੋਈ ਨਾ, ਤੂੰ ਫਿਕਰ ਨਾ ਕਰ, ਕੋਈ ਹੱਲ ਕੱਢ ਹੀ ਲੈਣਾ ਆਪਾਂ। ਕਾਲਜ ਆਉਣ ਦੇ ਦਲੇਰ ਨੂੰ, ਮੈਂ ਗੱਲ ਕਰਾਂਗਾ, ਸਿਰ ਨੇ ਹੌਸਲਾ ਦਿੰਦੇ ਕਿਹਾ। ਵਨਰਾਜ ਦੀ ਉਦਾਸੀ ਭਰੀ ਆਵਾਜ਼ ਨੂੰ ਉਹ ਪਹਿਚਾਨ ਰਿਹਾ ਸੀ। ਵਨਰਾਜ ਨੇ ਅੱਗੇ ਬੋਲਦੇ ਕਿਹਾ, ਪਤਾ ਨਹੀਂ ਯਾਰ, ਮੇਰੀ ਬਰਦਾਸ਼ਤ ਤੋਂ ਬਾਹਰ ਹੋ ਜਾਂਦਾ ਜਦੋਂ ਉਸ ਦੀ ਗੱਲ, ਉਸ ਦਾ ਨਾਮ ਕਿਸੇ ਹੋਰ ਨਾਲ ਜੁੜਦਾ ਤੇ ਉਸ ਨੂੰ ਜਰਾ ਯਕੀਨ ਨਹੀਂ ਮੇਰੀ ਮੁਹੱਬਤ ਦਾ। ਤੇਰਾ ਇਮਤਿਹਾਨ ਚੱਲ ਰਿਹਾ ਬੱਲਿਆ, ਤੈਨੂੰ ਤਪਣਾ ਹੀ ਪੈਣਾ। ਕਿੰਨਾ ਯਾਰ, ਪਤਾ ਨਹੀਂ ਉਹ ਸਮਝੇਗੀ ਵੀ ਕਿ ਨਹੀਂ। ਕੋਈ ਨਾ, ਕੁਝ ਦਿਨਾਂ ਵਿੱਚ ਕਾਲਜ ਖੁੱਲ ਜਾਣੇ, ਫਿਰ ਗੱਲ ਕਰਨ ਦੇ ਬਹੁਤ ਮੌਕੇ ਮਿਲਣੇ ਤੈਨੂੰ ਉਸ ਨਾਲ। ਤੂੰ ਧਿਆਨ ਰੱਖ ਆਪਣਾ, ਜਲਦੀ ਮਿਲਦੇ ਹਾਂ। ਸਿਰ ਨਾਲ ਗੱਲ ਕਰ ਵਨਰਾਜ ਸੋ ਗਿਆ। ਇੰਜ ਹੀ ਦਿਨ ਨਿਕਲ ਰਹੇ ਸੀ। ਭੂਆ ਹਰ ਰੋਜ਼ ਦਲੇਰ ਨੂੰ ਫੋਨ ਕਰ ਲੈਂਦੀ ਤੇ ਉਸ ਨਾਲ ਗੱਲਾਂ ਕਰਦੀ ਰਹਿੰਦੀ। ਦਲੇਰ ਵੀ ਬੜੇ ਪਿਆਰ ਨਾਲ ਭੂਆ ਨਾਲ ਗੱਲ ਕਰਦੀ, ਸਭ ਦਾ ਹਾਲ ਚਾਲ ਪੁੱਛਦੀ ਤੇ ਫਿਰ ਫਰੋਜ਼ ਦੀ ਵੀ ਗੱਲ ਕਰਵਾ ਦਿੰਦੀ। ਇੰਜ ਹੀ ਦਲੇਰ ਦੀਆਂ ਕਾਲਜ ਖੁੱਲਣ ਦਾ ਦਿਨ ਵੀ ਆ ਗਿਆ। ਦਲੇਰ ਕਾਲਜ ਲਈ ਤਿਆਰੀ ਕਰ ਰਹੀ ਸੀ ਤੇ ਫਰੋਜ਼ ਉਸ ਨੂੰ ਕੁਝ ਚੀਜ਼ਾਂ ਬਣਾ ਕੇ ਪੈਕ ਕਰ ਫੜਾ ਰਹੀ ਸੀ ਤਾਂ ਕਿ ਉਹ ਹੋਸਟਲ ਜਾ ਕੇ ਕੁਝ ਚੰਗਾ ਖਾ ਸਕੇ। ਦਲੇਰ ਆਪਣਾ ਧਿਆਨ ਰੱਖੀ ਤੇ ਇਹ ਵੇਸਣ ਜੋ ਬਣਾ ਕੇ ਦਿੱਤਾ, ਇਹ ਖਾ ਵੀ ਲਿਆ ਕਰੀ। ਫਰੋਜ਼ ਨੇ ਉਸ ਵੱਲ ਦੇਖਦੀ ਕਿਹਾ। ਹਾਂ ਮਾਂ, ਤੁਸੀਂ ਵੀ ਆਪਣਾ ਧਿਆਨ ਰੱਖਣਾ, ਬੈਗ ਵਿੱਚ ਸਮਾਨ ਰੱਖਦੀ ਦਲੇਰ ਨੇ ਕਿਹਾ। ਮੈਂ ਤਾਂ ਹੁਣ ਤੇਰੀ ਭੈਣ ਕੋਲ 2 ਦਿਨ ਚਲੀ ਜਾਣਾ, ਉਸ ਦਾ ਵੀ ਧਿਆਨ ਕਰਨਾ ਪੈਣਾ। ਦਿਨ ਨਜ਼ਦੀਕ ਆ ਰਹੇ ਨੇ, ਮਾਲਕ ਮਿਹਰ ਕਰੇ ਉਸ ਤੇ, ਸਭ ਚੰਗਾ ਹੋਵੇ। ਮਨ ਤਾਂ ਮੇਰਾ ਵੀ ਸੀ ਉਸ ਨੂੰ ਮਿਲਣ ਦਾ, ਪਰ ਮਿਲ ਹੀ ਨਹੀਂ ਹੋਇਆ। ਦਲੇਰ ਨੇ ਅਫਸੋਸ ਭਰੇ ਲਹਿਜੇ ਨਾਲ ਕਿਹਾ। ਕੋਈ ਨਾ ਪੁੱਤ, ਮਿਲ ਆਵੀਂ, ਹੁਣ ਤੇ ਜਾਣਾ ਪੈਣਾ, ਕਹਿੰਦੇ ਫਰੋਜ਼ ਹੱਸ ਪਈ। ਤੇਰੇ ਵੀਰ ਨੇ ਵੀ ਆ ਜਾਣਾ 2 ਮਹੀਨਿਆਂ ਨੂੰ, ਰਿਸ਼ਤੇਦਾਰ ਕਈ ਪੁੱਛਦੇ ਰਹਿੰਦੇ, ਉਸ ਦਾ ਵੀ ਵਿਆਹ ਕਰ, ਮੈਂ ਤਿੰਨਾਂ ਦੀ ਜ਼ਿੰਮੇਵਾਰੀ ਲਾ ਗੰਗ ਨਹਾਵਾਂ। ਲੈ ਮਾਂ, ਪਹਿਲਾਂ ਕੋਈ ਗੱਲ ਨਾ ਕੀਤੀ ਇਸ ਬਾਰੇ ਮੇਰੇ ਨਾਲ, ਤੇਰੇ ਨਾਲ ਹੀ ਸਲਾਹ ਕਰਨੀ ਤੀ, ਹੋਰ ਕੌਣ ਸਿਆਣਾ ਮੇਰੇ ਕੋਲ? ਕਹਿ ਕੇ ਸਾਰ ਲਿਆ ਕਰ, ਕਹਿੰਦੇ ਦਲੇਰ ਨੇ ਬੈਗ ਬੰਦ ਕਰ ਫਰੋਜ਼ ਨੇ ਕੁਝ ਪੈਸੇ ਉਸ ਨੂੰ ਦਿੰਦੇ ਕਿਹਾ, ਲੈ ਧਿਆਨ ਨਾਲ ਸੰਭਾਲ ਕੇ ਰੱਖ ਲੈ। ਇੰਨੇ ਨੂੰ ਭੂਆ ਦਾ ਫੋਨ ਆ ਗਿਆ ਤਾਂ ਫਰੋਜ਼ ਨੇ ਚੁੱਕਿਆ। ਹਾਂਜੀ ਭੈਣ ਜੀ, ਬਸ ਚੱਲੀ ਹਾਂ। ਫਰੋਜ਼ ਗੱਲ ਕਰ ਰਹੀ ਸੀ ਤੇ ਦੂਜੇ ਪਾਸੇ ਦਾ ਦਲੇਰ ਨੂੰ ਸੁਣ ਨਹੀਂ ਰਿਹਾ ਸੀ। ਹਾਂਜੀ ਕੋਈ ਗੱਲ ਨਹੀਂ, ਸਗੋਂ ਚੰਗਾ ਸਾਥ ਬਣ ਜਾਏਗਾ। ਅੱਛਾ ਗੱਡੀ ਤੇ ਜਾ ਰਿਹਾ? ਕੋਈ ਨਾ, ਆਰਵ ਦੇ ਨਾਲ ਚਲੇ ਜਾਣਗੇ ਦੋਨੋਂ, ਮੈਂ ਕਹਿ ਦਿੰਨੀ ਹਾਂ ਦਲੇਰ ਨੂੰ। ਤੇ ਹਾਲ ਚਾਲ ਪੁੱਛ ਫਰੋਜ਼ ਨੇ ਫੋਨ ਰੱਖ ਦਿੱਤਾ।
ਦਲੇਰ ਨੂੰ ਅੱਧੀ ਪਚੱਧੀ ਗੱਲ ਸਮਝ ਆਈ ਤੇ ਉਸਨੇ ਹੈਰਾਨ ਹੋ ਫਰੋਜ਼ ਵੱਲ ਦੇਖਦੇ ਕਿਹਾ, ਕੀ ਕਿਹਾ ਭੂਆ ਨੇ? ਭੂਆ ਕਹਿੰਦੀ ਤੈਨੂੰ ਤੇ ਵਨਰਾਜ ਨੂੰ ਗੱਡੀ ਤੇ ਛੱਡ ਆਵੇਗਾ ਆਰਵ, ਉਹ ਥੋੜੀ ਦੇਰ ਤੱਕ ਆ ਰਹੇ ਨੇ। ਮਾਂ, ਮੈਂ ਇਕੱਲੀ ਜਾ ਸਕਦੀ ਹਾਂ, ਉਹਨਾਂ ਨੂੰ ਆਉਣ ਦੀ ਜਾਂ ਮੇਰੇ ਉਹਨਾਂ ਨਾਲ ਜਾਣ ਦੀ ਕੋਈ ਲੋੜ ਆ? ਬਹੁਤ ਗੁੱਸੇ ਨਾਲ ਦਲੇਰ ਨੇ ਕਿਹਾ। ਦਲੇਰ, ਕੀ ਹੋ ਗਿਆ ਤੈਨੂੰ? ਫਿਰ ਕੀ ਜੇ ਉਹ ਤੈਨੂੰ ਨਾਲ ਲੈ ਜਾਣਗੇ, ਕੀ ਹਰਜ? ਤੁਸੀਂ ਕਿਹੜਾ ਇਕੱਲੇ ਜਾਣਾ? ਫਰੋਜ਼ ਦੀ ਗੱਲ ਸੁਣ ਦਲੇਰ ਚੁੱਪ ਹੋ ਗਈ। ਪਰ ਮਾਂ, ਮੈਂ ਹੋਸਟਲ ਕੀ ਦੱਸੂੰਗੀ? ਪੁੱਤ, ਰਸਤੇ ਵਿੱਚ ਜਾਂਦੇ ਡੱਬਾ ਲੈ ਲਈ ਮਠਿਆਈ ਦਾ ਤੇ ਨਾਲ ਆਰਵ ਨੂੰ ਮਿਲਾ ਦੇ ਆਪਣੀਆਂ ਸਹੇਲੀਆਂ ਨਾਲ। ਗੱਲਾਂ ਕਰਦੇ ਆਰਵ ਤੇ ਵਨਰਾਜ ਵੀ ਆ ਗਏ ਤੇ ਦਰਵਾਜ਼ੇ ਤੇ ਉਹਨਾਂ ਨੇ ਬਲ ਕੀਤੇ। ਫਰੋਜ਼ ਨੇ ਗੱਡੀ ਦੀ ਆਵਾਜ਼ ਵੀ ਸੁਣ ਲਈ ਸੀ। ਲੱਗਦਾ ਆ ਗਏ, ਕਹਿੰਦੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਆਰਵ ਸੀ। ਉਸਨੇ ਫਰੋਜ਼ ਦੇ ਪੈਰੀ ਹੱਥ ਲਗਾਇਆ। ਫਰੋਜ਼ ਨੇ ਅੰਦਰ ਆਉਣ ਲਈ ਕਿਹਾ, ਪਰ ਆਰਵ ਨੇ ਮਨਾ ਕਰਦੇ ਕਿਹਾ ਕਿ ਤੁਸੀਂ ਦਲੇਰ ਨੂੰ ਭੇਜ ਦਿਓ, ਅਸੀਂ ਪਹਿਲਾਂ ਹੀ ਲੇਟ ਹਾਂ, ਫਿਰ ਆਵਾਂਗਾ। ਫਰੋਜ਼ ਦੇ ਬਹੁਤ ਕਹਿਣ ਤੇ ਵੀ ਉਹ ਨਹੀਂ ਆਏ ਤੇ ਦਲੇਰ ਦਾ ਸਮਾਨ ਚੁੱਕ ਆਰਵ ਨੇ ਗੱਡੀ ਵਿੱਚ ਰੱਖ ਦਿੱਤਾ ਤੇ ਫਰੋਜ਼ ਵੀ ਗੱਡੀ ਕੋਲ ਆ ਗਈ। ਵਨਰਾਜ ਜੋ ਡਰਾਈਵਿੰਗ ਸੀਟ ਤੇ ਬੈਠਾ ਸੀ ਬਾਹਰ ਆਇਆ ਤੇ ਉਸਨੇ ਵੀ ਫਰੋਜ਼ ਦੇ ਪੈਰੇ ਹੱਥ ਲਗਾਇਆ। ਫਰੋਜ਼ ਨੇ ਉਸ ਨੂੰ ਵੀ ਅਸੀਸ ਦਿੱਤੀ। ਦਲੇਰ ਗੱਡੀ ਦੀ ਪਿਛਲੀ ਸੀਟ ਤੇ ਬੈਠ ਗਈ ਤੇ ਆਰਵ ਤੇ ਵਨਰਾਜ ਅਗਲੀ ਸੀਟ ਤੇ। ਵਨਰਾਜ ਗੁੱਸੇ ਨਾਲ ਭਰੀ ਦਲੇਰ ਦੇ ਚਿਹਰੇ ਵੱਲ ਦੇਖ ਰਿਹਾ ਸੀ ਤੇ ਆਰਵ ਨੇ ਦਲੇਰ ਵੱਲ ਦੇਖਦੇ ਕਿਹਾ, ਕੋਈ ਹੋਰ ਸਮਾਨ ਤਾਂ ਨਹੀਂ ਤੁਹਾਡਾ? ਨਹੀਂ, ਦਲੇਰ ਨੇ ਉਸ ਵੱਲ ਦੇਖਦੇ ਕਿਹਾ ਤੇ ਚੁੱਪਚਾਪ ਬੈਠ ਗਈ। ਵਨਰਾਜ ਨੇ ਆਰਵ ਵੱਲ ਦੇਖਿਆ ਤੇ ਫਿਰ ਫਰੋਜ਼ ਤੋਂ ਅਲਵਿਦਾ ਲੈਂਦੇ ਉਹਨਾਂ ਨੇ ਗੱਡੀ ਚਲਾ ਲਈ। ਵਨਰਾਜ ਆਪਣੀ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਤੇ ਆਰਵ ਜੋ ਕਦੇ ਦਲੇਰ ਤੇ ਕਦੇ ਵਨਰਾਜ ਵੱਲ ਦੇਖ ਰਿਹਾ ਸੀ। ਉਸ ਨੇ ਵਨਰਾਜ ਨੂੰ ਗੱਡੀ ਕਿਸੇ ਟੀ ਸਟਾਲ ਤੇ ਰੋਕਣ ਲਈ ਕਿਹਾ। ਵਨਰਾਜ ਨੇ ਥੋੜੀ ਦੂਰੀ ਤੇ ਟੀ ਸਟਾਲ ਤੇ ਗੱਡੀ ਰੋਕ ਲਈ ਤੇ ਆਰਵ ਗੱਡੀ ਤੋਂ ਉਤਰ ਗਿਆ। ਉਸਨੇ ਉਤਰ ਕੇ ਗੱਡੀ ਦਾ ਪਿਛਲਾ ਦਰਵਾਜ਼ਾ ਖੋਲ੍ਹਿਆ ਤੇ ਦਲੇਰ ਵੀ ਬਾਹਰ ਆ ਗਈ। ਵਨਰਾਜ ਨੂੰ ਨਾਲ ਲੈ ਕੇ ਤਿੰਨੋਂ ਚਾਹ ਪੀਣ ਵਾਸਤੇ ਚਲੇ ਗਏ। ਅੰਦਰ ਇੱਕ ਟੇਬਲ ਤੇ ਦੋਨੋਂ ਤਿੰਨੋਂ ਬੈਠ ਗਏ ਤੇ ਚਾਹ ਲਈ ਕਹਿ ਦਿੱਤਾ। ਦਲੇਰ ਚੁੱਪਚਾਪ ਬਾਹਰ ਦੇਖ ਰਹੀ ਸੀ। ਵਨਰਾਜ ਚੋਰ ਨਜ਼ਰ ਨਾਲ ਉਸ ਵੱਲ ਦੇਖ ਰਿਹਾ ਸੀ ਤੇ ਆਰਵ ਆਪਣਾ ਮੋਬਾਈਲ ਦੇਖ ਰਿਹਾ ਸੀ। ਚਾਹ ਆ ਗਈ। ਆਰਵ ਨੇ ਦਲੇਰ ਵੱਲ ਦੇਖਦੇ ਕਿਹਾ, ਕੁਝ ਖਾਣ ਨੂੰ ਚਾਹੀਦਾ ਤਾਂ ਮੰਗਵਾ ਲਓ। ਦਲੇਰ ਨੇ ਨਾ ਵਿੱਚ ਸਿਰ ਹਿਲਾ ਦਿੱਤਾ ਤੇ ਚਾਹ ਦੀ ਗਲਾਸੀ ਆਪਣੇ ਵੱਲ ਖਿਸਕਾ ਲਈ। ਆਰਵ ਨੇ ਦਲੇਰ ਵੱਲ ਦੇਖਦੇ ਕਿਹਾ, ਦੋ ਗੱਲਾਂ ਸੀ ਜੋ ਤੁਹਾਡੇ ਨਾਲ ਕਰਨਾ ਚਾਹੁੰਦਾ ਤੇ ਇਸ ਤੋਂ ਵਧੀਆ ਮੌਕਾ ਨਹੀਂ ਸੀ ਮਿਲਣਾ। ਦਲੇਰ ਨੇ ਹੈਰਾਨੀ ਨਾਲ ਉਸ ਵੱਲ ਦੇਖਿਆ ਤੇ ਫਿਰ ਬਨਰਾਜ ਵੱਲ। ਨਹੀਂ, ਉਸ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ। ਅਸਲ ਵਿੱਚ ਤੁਹਾਡੇ ਮਾਮਾ ਜੀ ਸਾਡੇ ਪਿੰਡ ਤੁਹਾਡੇ ਪੁਰਾਣੇ ਰਿਸ਼ਤੇ ਦਾ ਪਤਾ ਕਰਦੇ ਸੀ, ਮੇਰੇ ਕਿਸੇ ਕਰੀਬੀ ਕੋਲੋਂ ਹੀ। ਮੈਂ ਕਹਿ ਦਿੱਤਾ ਕਿ ਉਹ ਪਿੰਡ ਛੱਡ ਚੁੱਕਾ ਹੈ ਘਰ। ਤੁਹਾਨੂੰ ਪਤਾ ਹੈ ਨਾ ਵਨਰਾਜ, ਮੈਂ ਕਿਉਂ ਕਿਹਾ? ਵਨਰਾਜ ਹੈਰਾਨ ਹੋ ਕੇ ਆਰਵ ਵੱਲ ਦੇਖਣ ਲੱਗ ਗਿਆ।
ਆਰਵ, ਨਹੀਂ, ਜਦੋਂ ਆਪਾਂ ਪਹਿਲੀ ਵਾਰ ਮਿਲੇ ਸੀ ਤਾਂ ਤੁਸੀਂ ਮੈਨੂੰ ਸਾਰੀ ਗੱਲ ਦੱਸੀ ਸੀ, ਜਿਸ ਨਾਲ ਕੁਝ ਅੰਦਾਜ਼ਾ ਤਾਂ ਮੈਨੂੰ ਹੋ ਗਿਆ ਤੇ ਜੋ ਥੋੜਾ ਸ਼ੱਕ ਸੀ ਉਹ ਆਰਵ ਨੂੰ ਜਦੋਂ ਉਸੇ ਕਿਸੇ ਦੋਸਤ ਨਾਲ ਗੱਲ ਕਰਦੇ ਸੁਣਿਆ ਤਾਂ ਯਕੀਨ ਆ ਗਿਆ ਤੇ ਸਾਰੀ ਗੱਲ ਵੀ ਸਾਫ਼ ਸਮਝ ਆ ਗਈ। ਕਿ ਮੈਂ ਠੀਕ ਹਾਂ? ਦਲੇਰ, ਉਹ ਮੁੰਡਾ ਵਨਰਾਜ ਆ। ਆਰਵ ਨੇ ਵਨਰਾਜ ਵੱਲ ਦੇਖਦੇ ਕਿਹਾ। ਦਲੇਰ ਦੇ ਸਾਹ ਤੇਜ਼ ਸੀ ਤੇ ਹੈਰਾਨੀ ਨਾਲ ਆਰਵ ਵੱਲ ਦੇਖ ਰਹੀ ਸੀ। ਪਲੀਜ਼ ਜਵਾਬ ਦੇਵੋ ਦਲੇਰ, ਆਰਵ ਨੇ ਜ਼ੋਰ ਦਿੰਦੇ ਕਿਹਾ। ਦਲੇਰ ਨੇ ਹਾਂ ਵਿੱਚ ਸਿਰ ਹਿਲਾਉਂਦੇ ਕਿਹਾ, ਹਾਂ, ਉਹ ਵਨਰਾਜ ਹੀ ਆ। ਆਰਵ ਨੇ ਟੇਬਲ ਤੇ ਹੱਥ ਪਟਕਦੇ ਕਿਹਾ, ਓ ਗੋਡ, ਤੇ ਤੁਸੀਂ ਇੰਨੀ ਵੱਡੀ ਗੱਲ ਮੈਨੂੰ ਦੱਸਣੀ ਜ਼ਰੂਰੀ ਨਹੀਂ ਸਮਝੀ? ਤੇ ਤੂੰ ਵਨਰਾਜ, ਤੈਨੂੰ ਵੀ ਜਰਾ ਸ਼ਰਮ ਨਹੀਂ ਆਈ ਆਪਣੇ ਭਰਾ ਤੋਂ ਇਹ ਗੱਲ ਲੁਕਾਉਂਦੇ ਹੋਏ? ਵਨਰਾਜ ਦੀਆਂ ਅੱਖਾਂ ਵਿੱਚ ਸਿਲਨ ਸੀ, ਪਰ ਉਹ ਕੁਝ ਬੋਲ ਨਾ ਸਕਿਆ। ਜੇ ਇਹ ਵਿਆਹ ਹੋ ਜਾਂਦਾ ਤਾਂ ਮੈਂ ਖੁਦ ਨੂੰ ਮਾਫ ਨਹੀਂ ਕਰ ਪਾਉਂਦਾ। ਤੁਸੀਂ ਇਹ ਕਿਉਂ ਨਹੀਂ ਸੋਚਿਆ? ਆਰਵ ਨੇ ਦਲੇਰ ਤੇ ਵਨਰਾਜ ਵੱਲ ਦੇਖਦੇ ਕਿਹਾ ਤੇ ਆਪਣਾ ਸਿਰ ਹੱਥਾਂ ਵਿੱਚ ਲੈ ਕੇ ਬੈਠ ਗਿਆ। ਦਲੇਰ ਹੈਰਾਨੀ ਨਾਲ ਉਸ ਨੂੰ ਦੇਖਦੇ ਹੋਏ ਬੋਲੇ, ਪਰ ਮੈਂ ਪਹਿਲਾਂ ਨਹੀਂ ਜਾਣਦੀ ਸੀ ਕਿ ਵਨਰਾਜ ਤੁਹਾਡਾ ਭਰਾ, ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਇਸ ਨੂੰ ਕੋਈ ਪਿਆਰ ਨਹੀਂ ਮੇਰੇ ਨਾਲ ਤੇ ਮੈਂ ਇਸ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ। ਵਨਰਾਜ ਤੇ ਆਰਵ ਹੈਰਾਨ ਹੋਏ ਦਲੇਰ ਵੱਲ ਦੇਖ ਰਹੇ ਸੀ। ਦਲੇਰ ਨੇ ਅੱਗੇ ਬੋਲਣਾ ਸ਼ੁਰੂ ਕੀਤਾ, ਆਰਵ, ਜੇਕਰ ਤੁਸੀਂ ਹੁਣ ਇਹ ਸਭ ਜਾਣਨ ਤੋਂ ਬਾਅਦ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਤਾਂ ਤੁਹਾਡੀ ਮਰਜ਼ੀ, ਪਰ ਮੈਂ ਵਨਰਾਜ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ। ਪਰ ਦਲੇਰ, ਆਰਵ ਨੇ ਬੋਲਣਾ ਚਾਹਿਆ ਤਾਂ ਵਨਰਾਜ ਨੇ ਉਸ ਦਾ ਹੱਥ ਫੜ ਉਸ ਨੂੰ ਚੁੱਪ ਕਰਵਾ ਦਿੱਤਾ। ਨਹੀਂ ਆਰਵ, ਠੀਕ ਆ, ਜੇਕਰ ਦਲੇਰ ਦੇ ਦਿਲ ਵਿੱਚ ਮੇਰੇ ਲਈ ਕੁਝ ਨਹੀਂ ਤਾਂ ਮੈਨੂੰ ਕੋਈ ਇਤਰਾਜ਼ ਨਹੀਂ, ਉਸ ਦਾ ਵਿਆਹ ਤੇਰੇ ਨਾਲ ਹੋਵੇ। ਵਨਰਾਜ, ਆਰਵ ਨੇ ਉਸ ਵੱਲ ਦੇਖਦੇ ਕਿਹਾ, ਮੇਰੀ ਗਲਤੀ ਬਹੁਤ ਵੱਡੀ ਆ ਤੇ ਉਸ ਲਈ ਸ਼ਾਇਦ ਕੋਈ ਮਾਫੀ ਨਹੀਂ, ਤੇ ਫਿਰ ਉਸ ਦੇ ਦਿਲ ਵਿੱਚ ਮੇਰੇ ਲਈ ਕੁਝ ਨਹੀਂ ਤਾਂ ਕੀ ਫਰਕ ਪੈਂਦਾ? ਕਹਿੰਦਾ ਵਨਰਾਜ ਬਾਹਰ ਗੱਡੀ ਵੱਲ ਤੁਰ ਪਿਆ ਤੇ ਪਿੱਛੇ ਹੀ ਆਰਵ ਤੇ ਦਲੇਰ ਵੀ। ਤਨ ਦੇ ਭੂਗੋਲ ਤੋਂ ਬਹੁਤ ਦੂਰ ਤੱਕ ਜਦੋਂ ਭਾਵਨਾਵਾਂ ਸਫ਼ਰ ਕਰਦੀਆਂ ਨੇ ਤਾਂ ਉਹ ਔਰਤ ਦੇ ਮਨ ਦੇ ਧਰਾਤਲ ਤੱਕ ਪਹੁੰਚਦੀਆਂ ਨੇ। ਜਦੋਂ ਉਸ ਦੀ ਚੁੱਪੀ ਦੇ ਪਿੱਛੇ ਚੀਕਦੀ ਉਸ ਦੀ ਭਾਵਨਾਵਾਂ, ਨਾਰਾਜ਼ਗੀ ਤੇ ਮੁਹੱਬਤ ਜੋ ਉਸ ਦੇ ਬੁੱਲ੍ਹਾਂ ਤੱਕ ਨਹੀਂ ਆਉਂਦੀ ਤੇ ਉਹ ਉਮੀਦ ਕਰਦੀ ਆ ਕਿ ਕੋਈ ਸਮਝ ਸਕੇ ਉਸ ਦੇ ਮਨ ਵਿੱਚ ਉੱਠਦੇ ਭੂਚਾਲ ਨੂੰ। ਵਨਰਾਜ ਸਮਝ ਰਿਹਾ ਸੀ ਇਸ ਤੂਫਾਨ ਨੂੰ, ਪਰ ਅਜੇ ਉਸ ਨੂੰ ਪਤਾ ਨਹੀਂ ਸੀ ਕਿ ਉਹ ਕੀ ਯਤਨ ਕਰੇ ਕਿ ਇਸ ਤੂਫਾਨ ਦੇ ਦਰਵਾਜ਼ੇ ਨੂੰ ਖੋਲ੍ਹ ਉਹ ਅੰਦਰ ਜਾ ਸਕੇ ਤੇ ਉਸ ਨੂੰ ਸ਼ਾਂਤ ਕਰ ਸਕੇ। ਗੱਡੀ ਵਿੱਚ ਸ਼ਾਂਤੀ ਪਸਰੀ ਰਹੀ ਤੇ ਆਰਵ ਨੇ ਉਹਨਾਂ ਨੂੰ ਕਾਲਜ ਛੱਡ ਦਿੱਤਾ। ਵਨਰਾਜ ਨੇ ਆਰਵ ਨੂੰ ਅੰਦਰ ਆਉਣ ਲਈ ਕਿਹਾ, ਪਰ ਉਹ ਨਹੀਂ ਆਇਆ। ਦਲੇਰ ਆਪਣਾ ਸਮਾਨ ਲੈ ਕੇ ਚਲੀ ਗਈ। ਆਰਵ ਨੇ ਵਨਰਾਜ ਨੂੰ ਕਿਹਾ ਕਿ ਘਰਦੇ ਨੇ ਵਿਆਹ ਦੀ ਤਰੀਕ ਜਲਦੀ ਦੀ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਦੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।